Mirch di kheti ਹੈ, ਇਹ ਤਾਂ ਜਿਵੇਂ ਆਪਣੀ ਕਣਕ ਝੋਨੇ ਦੀ ਆ, ਉਸ ਤੋਂ ਵੀ ਵਧੀਆ ਖੇਤੀ ਹੈ।
ਹੂੰ।
ਜੇ ਕੋਈ ਬੰਦਾ ਕਰਨਾ ਚਾਹੇ, ਬਹੁਤ ਵਧੀਆ ਕਮਾਈ ਆ। ਟਾਈਮ ਵੀ ਤਕਰੀਬਨ ਇਹ 15 ਦਿਨ ਅਰਲੀ ਆਊਗੀ, ਗੇਤੀ ਆਊਗੀ, ਖਰਚੇ ਵੀ ਘੱਟ ਆਉਣਗੇ ਆਪਣਾ।
ਹੂੰ।
ਹੈਲਥੀ ਜਾਨ ਵਾਲੀ ਪਨੀਰੀ ਲਾਓ।
ਜੀ।
ਮਿਰਚ ਦੀ ਖੇਤੀ ਦੇ ਵਿੱਚੋਂ ਪੈਸੇ ਬੰਦਾ ਬਹੁਤ ਵਧੀਆ ਕਮਾ ਸਕਦਾ ਹੈ।
ਤੇ ਖਰਚਾ ਕਿੰਨਾ ਕੁ ਆ ਜਾਂਦਾ ਜੀ ਆਈਡੀਆ?
ਆਹ ਮਿਰਚ ਦੀ ਫਸਲ 'ਤੇ ਜਿਹੜੀ ਤਾਂ ਆਪਾਂ ਲਾਉਂਦੇ ਹਾਂ ਪਹਿਲਾਂ
ਚ ਕਿੰਨੇ ਕੁ ਦੀ ਹੋ ਜਾਂਦੀ ਹੈ ਜੀ ਕਿੱਲੇ ਚੋਂ ਆਈਡੀਆ ਪਨੀਰੀ ਦੀ?
ਚਾਰ ਹੋਵੇ, ਇਹਦੇ 'ਚ ਜਿੰਨਾ ਮਰਜ਼ੀ ਕੋਰਾ ਪੈ ਜੇ, ਕੁਛ ਨਹੀਂ ਹੁੰਦਾ, ਥੱਲੋਂ ਚੱਲ ਪੂਗੀ।
ਠੰਡ ਝੱਲੇ।
ਹਾਂ, ਜੇ ਹੁਣ ਬਰੀਕ ਆਪਾਂ ਬਿਲਕੁਲ ਤਾਗਿਆਂ ਵਰਗੀ ਪਨੀਰੀ, ਹਾਂ ਦੇਖੋ ਜਿਵੇਂ ਕੋਈ ਇਹੋ ਜਿਹੀ ਤਾਗੇ ਵਰਗੀ ਲਾ ਦਿੰਦਾ, ਉਹਨੇ ਕਿਵੇਂ ਉਹ ਹੋਣਾ।
ਹੂੰ। ਜਿਹੜੀ ਪਹਿਲੀ ਮਰੀ ਪਈ ਆ ਉਹ ਕੀ? ਹੂੰ। ਮਿਰਚ ਵਾਲਾ ਸਿਸਟਮ ਕਿਵੇਂ ਹੈ ਜੀ?
ਹਾਂ ਦੇਖੋ, ਜਿਹੜਾ ਪਿਆਜ਼ ਹੈ ਇਹ ਤਾਂ ਆਪਾਂ ਗੱਲ ਕਰ ਰਹੇ ਤੇ ਖਾਣ ਵਾਸਤੇ ਹਰ ਇੱਕ ਬੰਦੇ ਨੂੰ ਲਾਉਣਾ ਚਾਹੀਦਾ ਘਰੇ।
ਹੂੰ, ਮਿਰਚ ਵਾਲਾ ਕਮਰਸ਼ੀਅਲ ਵੀ।
ਅਤੇ ਜੇ ਆਪਾਂ ਇਹਨੂੰ ਪਿਆਜ਼ ਦੀ ਖੇਤੀ ਲਾ ਕਰਕੇ ਬਹੁਤ ਵੱਡੇ ਬੰਦਾ ਕਹੇ ਮੈਂ ਪੈਸੇ ਕਮਾਊਂਗਾ, ਨਹੀਂ, ਹਾਂ ਉਨੀ ਪੱਧਰ 'ਤੇ ਇਹਨੂੰ ਚੱਲ ਤਿਆਰ ਤਾਂ ਕਰ ਲੂ, ਪਿਆਜ਼ ਸਾਂਭਣਾ ਹੀ ਬਹੁਤ ਔਖਾ, ਉਹ ਤੋਂ ਬਾਅਦ ਹਾਰਵੈਸਟ ਕਰਨਾ ਔਖਾ।
ਹੂੰ, ਕਮਰਸ਼ੀਅਲ ਪੱਧਰ ਤੇ ਲਿਜਾਣਾ ਵੱਡੇ ਪੱਧਰ। ਹੂੰ।
ਕਈ ਵਾਰੀ ਰੇਟ ਮੰਦਾ ਹੋਵੇ, ਫਿਰ ਜ਼ਿਮੀਂਦਾਰ ਇਹ ਸੋਚਦਾ ਮੇਰਾ ਖਰਚਾ ਪਨੀਰੀ 'ਤੇ ਆ ਗਿਆ, ਇੰਨੇ ਪੈਸੇ ਲੱਗ ਗਏ, ਯਾਰ ਮੈਂ ਪੈਸੇ ਕਿੱਥੋਂ ਪੂਰੇ ਕਰਾਂ।
ਰਿਕਵਰੀ ਨਹੀਂ ਹੁੰਦੀ।
ਹਾਂ, ਜਿਹੜੀ ਮਿਰਚ ਦੀ ਖੇਤੀ ਹੈ ਇਹ ਤਾਂ ਜਿਵੇਂ ਆਪਣੀ ਕਣਕ ਝੋਨੇ ਦੀ ਆ, ਉਸ ਤੋਂ ਵੀ ਵਧੀਆ ਖੇਤੀ ਹੈ।
ਹੂੰ।
ਜੇ ਕੋਈ ਬੰਦਾ ਕਰਨਾ ਚਾਹੇ, ਬਹੁਤ ਵਧੀਆ ਕਮਾਈ ਆ ਇਹ।
ਕਿਵੇਂ ਰੋਟੇਸ਼ਨ ਘੁੰਮਦੀ ਹੈ ਜੀ ਇਹਦੀ, ਕਿਹੜੀਆਂ ਫਸਲਾਂ ਨਾਲ ਸਹੀ ਬਹਿੰਦਾ ਇਹ ਸਿਸਟਮ?
ਜਿਵੇਂ ਹੁਣ ਮਿਰਚ ਕੁਛ ਬੰਦੇ ਜਿਹੜਾ ਫਿਰੋਜ਼ਪੁਰ ਦਾ ਏਰੀਆ, ਉਹਨਾਂ ਨੇ ਤਾਂ ਬਹੁਤ ਐਡਵਾਂਸ ਲਾਈ ਵੀ ਹੈ, ਪਰ ਜਿਹੜਾ ਆਪਣਾ ਉਰੇ ਏਰੀਆ ਮਾਲਵੇ ਦਾ ਇੱਧਰ ਜਿੰਨਾ ਵੀ ਹੈ, ਸੰਗਰੂਰ, ਪਟਿਆਲਾ, ਸਮਾਣਾ ਏਰੀਆ, ਇਹ ਤਾਂ ਸਾਰਾ ਹੁਣ ਆਲੂ ਪੱਟ ਕੇ ਜਾਂ ਮਟਰ ਦੀ ਫਸਲ ਤੋਂ ਬਾਅਦ ਲਾਉਂਦੇ ਆ ਸਾਰੇ।
ਹੂੰ। ਹਾਂ। ਹੂੰ।
ਬਹੁਤ ਵਧੀਆ, ਉਹਦੇ ਵਿੱਚ ਖਰਚੇ ਬੜੇ ਘੱਟ ਜਾਂਦੇ ਆ ਬਾਈ ਜੀ, ਛੌਰਾ ਕਰਨ ਦੀ ਲੋੜ ਨਹੀਂ।
ਹੂੰ। ਹੂੰ।
ਅਤੇ ਹੁਣ
ਤੇ ਕਿਹੜੀ ਕਿਸਮ ਢੁੱਕਵੀਂ ਹੈ ਵਧੀਆ?
ਅੱਜ ਕੱਲ੍ਹ ਬਹੁਤ ਵਧੀਆ ਹਾਈਬ੍ਰਿਡ ਆ ਰਹੇ ਨੇ ਜਿਹੜੇ ਮਿਰਚ ਦੇ ਵਿੱਚ ਅੱਜ ਬਹੁਤ ਨੰਬਰ ਵਨ ਨੇ, ਜਿਵੇਂ BNR ਦੀਆਂ ਦੋ ਤਿੰਨ ਕਿਸਮਾਂ ਨੇ ਬਹੁਤ ਵਧੀਆ, ਇੱਕ ਓਮਕਾਰ ਦੀ ਕਿਸਮ ਅੰਬਰਸਰੀ, ਉਹ ਵੀ ਬਹੁਤ ਵਧੀਆ ਗਰਮੀ ਨੂੰ ਸਹਿਣ ਵਾਲੀ।
ਹੂੰ। ਹੂੰ। ਕਿ CH।
CH 27 ਮਿਰਚ ਹੈ ਯੂਨੀਵਰਸਿਟੀ PAU ਦੀ, ਥੋੜ੍ਹੀ ਲੇਟ ਤਾਂ ਚੱਲਦੀ ਹੈ, ਉਹਦਾ ਕੋਈ ਤੋੜ ਨਹੀਂ ਹੈਗਾ, ਬਹੁਤ ਵਧੀਆ ਜੀ।
ਹੂੰ। ਹੂੰ।
ਪੁਰਾਣੀਆਂ ਕਿਸਮਾਂ ਵੀ ਹੈਗੀਆਂ ਜੋ ਲੋਕ ਅੱਜ ਕੱਲ੍ਹ ਵੀ ਉਹਨੂੰ ਅਪਣਾ ਰਹੇ ਨੇ, ਵਧੀਆ ਸਮਝਦੇ ਨੇ, ਪਰ ਅਸੀਂ ਤਾਂ ਨਹੀਂ ਉਹਨੂੰ ਇੰਨੀ ਵਧੀਆ ਕਹਿ ਰਹੇ। ਜਿਵੇਂ ਸਾਹਿਬਾ ਕਿਸਮ ਹੈ, ਇਹ ਕਿਸੇ ਟਾਈਮ 'ਚ ਬਹੁਤ ਵਧੀਆ ਤੀ, ਪਰ ਅੱਜ ਵੀ ਕਈ ਬੰਦੇ ਅਪਣਾਉਂਦੇ ਨੇ ਉਹਨੂੰ, ਜਿਹੜੀ ਹਰੀ ਤੋੜ ਕੇ ਵੇਚਣ ਦੇ ਲਾਹੇਵੰਦ ਹੈ, ਪਰ ਉਹਨੂੰ ਜੇ ਲਾਲ ਕਰੀਏ ਆਪਾਂ, ਜੇ ਸੁਕਾਈਏ, ਫਿਰ ਇੰਨੀ ਕਾਮਯਾਬ ਨਹੀਂ ਹੈਗੀ।
ਹੂੰ। ਹੂੰ। ਠੀਕ ਹੈ।
ਜਿਵੇਂ ਜਨਰੇਟਡ ਦੀਆਂ ਵੀ ਦੋ ਤਿੰਨ ਕਿਸਮਾਂ ਬਹੁਤ ਵਧੀਆ ਨੇ ਅਤੇ ਹਾਈਬ੍ਰਿਡ ਬਹੁਤ ਵਧੀਆ ਨੇ।
ਹੂੰ।
ਜਿਹੋ ਜਿਹਾ ਵੀ ਕੋਈ ਬੰਦਾ ਚਾਹੇ, ਇਹ ਨਹੀਂ ਹੈ ਜਿਹੜੀਆਂ ਕਿਸਮਾਂ ਆਪਾਂ ਬੋਲ ਰਹੇ ਹਾਂ ਉਹ ਆਪੋ ਆਪਦੀਆਂ ਮੰਡੀਆਂ 'ਚ ਕਾਮਯਾਬ ਨੇ।
ਵੀ ਉਹੀ ਕੰਮ ਜਾਂਦਾ ਜੀ ਆਪਣਾ ਪੰਪ ਦੀ ਤਾਂ ਧੱਕੇ ਨਾਲ ਹੀ ਹੋ ਜਾਂਦੀ ਮਸੂਰੀ।
ਕੋਈ ਮੰਡੀ ਜਲੰਧਰ ਵੱਲ ਕਾਲੇ ਰੰਗ ਦੀ ਮਿਰਚ ਦੀ ਡਿਮਾਂਡ ਹੈ, ਆਪਣੇ ਸੰਗਰੂਰ, ਸਮਾਣਾ, ਸੁਨਾਮ ਇੱਥੇ ਤੋਤੇ ਕਲਰ ਦੀ ਮਿਰਚ ਨੂੰ ਜ਼ਿਆਦਾ ਪਸੰਦ ਕਰਦੇ ਆ ਲੋਕ, ਕੌੜੀ ਜ਼ਿਆਦਾ ਹੁੰਦੀ ਹੈ ਇਹ।
ਹੂੰ। ਹੂੰ। ਹੂੰ।
ਪਰ ਮਿਰਚ ਦੀ ਖੇਤੀ ਦੇ ਵਿੱਚੋਂ ਪੈਸੇ ਬੰਦਾ ਬਹੁਤ ਵਧੀਆ ਕਮਾ ਸਕਦਾ ਹੈ।
ਤੇ ਖਰਚਾ ਕਿੰਨਾ ਕੁ ਆ ਜਾਂਦਾ ਜੀ ਆਈਡੀਆ?
ਆਹ ਮਿਰਚ ਦੀ ਫਸਲ 'ਤੇ ਜਿਹੜੀ ਤਾਂ ਆਪਾਂ ਲਾਉਂਦੇ ਹਾਂ ਪਹਿਲਾਂ ਲੱਗ ਚੁੱਕੀਆਂ, ਉਹਨਾਂ 'ਤੇ ਤਾਂ ਖਰਚਾ ਵੱਧ ਜਾਂਦਾ।
ਹੂੰ।
ਜਿਹੜੀ ਅੱਜ ਕੱਲ੍ਹ ਮਿਰਚ ਲਾਉਂਦੇ ਹਾਂ ਆਪਾਂ ਤਾਂ ਨਰਸਰੀ ਦੇ ਖਰਚਾ ਆਪਣਾ।
ਹੂੰ।
ਆਲੂ ਵਾਲੀ ਜਿਹੜੀ ਜ਼ਮੀਨ ਆ ਉਹਦੇ ਵਿੱਚ ਆਪਾਂ ਨੂੰ ਰੇਹ ਖਾਦਾਂ ਦੀ ਵੀ ਨਹੀਂ ਕੋਈ ਜ਼ਿਆਦਾ ਲੋੜ ਹੁੰਦੀ, ਅਤੇ ਨਰਸਰੀ ਲੱਗ ਜਾਂਦੀ ਹੈ 7-8 ਹਜ਼ਾਰ ਰੁਪਏ ਕਿੱਲੇ ਦੀ।
ਹੂੰ।
ਬਾਕੀ ਉਸ ਤੋਂ ਬਾਅਦ ਜਿਹੜੇ ਖਰਚੇ ਨੇ 10-12 ਹਜ਼ਾਰ ਰੁਪਈਆ ਹੋਰ ਲਾ ਲਓ ਟੋਟਲ, ਹਾਂ 20,000 ਰੁਪਈਆ ਖਰਚਾ ਲਾ ਲਓ।
ਪੈਸਟੀਸਾਈਡ ਵਗੈਰਾ ਦਾ। ਤੇ ਜਿਨ੍ਹਾਂ ਨੇ ਹੁਣ ਲਾਉਣੀ ਹੈ ਜੀ ਜਨਵਰੀ ਦੇ ਵਿੱਚ ਵਿੱਚ, ਉਹ ਕਿਹੜੀ ਮਿਰਚ ਨੂੰ ਪਹਿਲ ਦੇਣ?
ਆ ਪ੍ਰੀਤ, ਜਿਵੇਂ ਯੂਨੀਵਰਸਿਟੀ ਦੀ ਆਪਣੀ ਕਿਸਮ ਹੈ CH52, ਨਵੀਂ ਆਈ ਹੈ, ਬਹੁਤ ਵਧੀਆ।
ਠੀਕ ਹੈ ਜੀ।
ਪਰ ਜਿਹੜੀ ਵੀ ਕੋਈ ਮਿਰਚ ਲਾਉਣੀ ਆ ਮਰਜ਼ੀ ਨਾਲ ਜੋ ਵੀ ਆਪਣਾ ਕਿਸਾਨ ਲਾ ਸਕਦਾ।
ਹੂੰ ਹੂੰ
ਪਰ ਇੱਕ ਧਿਆਨ ਰੱਖੋ, ਜਿਵੇਂ ਆਹ ਦਿਨਾਂ ਦੀ ਮਿਰਚ ਆ ਹੁਣ ਠੰਡ ਦੇ ਵਿੱਚ ਲਾਉਣੀ ਆ, ਉਹ ਇਸ ਤਰ੍ਹਾਂ ਦੀ ਨਰਸਰੀ ਲਾਓ।
ਹੂੰ ਹੂੰ
ਆ ਦੇਖੋ ਇੱਥੋਂ ਚੱਲੀ ਹੋਈ ਆ ਇਹ, ਆਹ ਦੇਖੋ ਆਹ ਜੋ ਉੱਪਰੋਂ ਕੋਰਾ ਨੂੰ ਮਾਰ ਵੀ ਦਿੰਦਾ ਇਹ ਉਸ ਤੋਂ ਵੀ ਵਧੀਆ ਚੱਲਦੀ ਹੈ ਇਹ।
ਹੂੰ। ਇਹ ਤੇ ਵਧੀਆ ਜ਼ੂਮ ਕਰਕੇ ਦਿਖਾ ਦੇ। ਹੂੰ ਹੂੰ। ਠੀਕ ਹੈ।
ਇੰਨੀ ਇੰਨੀ ਮੋਟੀ ਜਾਨ ਵਾਲੀ ਪਨੀਰੀ ਲਾਓ ਅਤੇ ਮਾੜੀ ਪਨੀਰੀ ਨਾ ਲਾਓ।
ਹੂੰ
ਕਈ ਅਗਲਾ ਇਹ ਕਹਿੰਦਾ ਪਨੀਰੀ ਯਾਰ ਜਿੱਥੋਂ ਮਰਜ਼ੀ ਲਈ ਅਤੇ ਲਾਤੀ, ਖੇਤ ਭਰਤਾ ਅਤੇ 2 ਦਿਨ ਕੋਰਾ ਪੈ ਗਿਆ ਅਤੇ ਖਤਮ ਹੋ ਜਾਂਦਾ।
ਹੂੰ ਹੂੰ।
ਪਰ
ਮਤਲਬ ਕਿਤੋਂ ਵੀ ਲੈਣੀ ਆ, ਇਹ ਨਹੀਂ ਕਹਿੰਦੇ ਵੀ ਸੋਤੋਂ ਲਓ, ਵੀ ਧਿਆਨ ਰੱਖੋ ਇਹ ਚੀਜ਼ ਦਾ।
ਹਾਂ, ਅਤੇ ਆ ਇੰਨੀ ਇੰਨੀ ਮੋਟੀ ਹੋਵੇ ਦੇਖੋ,
ਹੂੰ। ਵੀ ਹਾਂ, ਜਾਨ ਹੋਵੇ ਪਨੀਰੀ 'ਚ,
ਜਾਨ ਹੋਵੇ ਇਹਦੇ 'ਚ, ਜਿੰਨਾ ਮਰਜ਼ੀ ਕੋਰਾ ਪੈ ਜੇ ਕੁਛ ਨਹੀਂ ਹੁੰਦਾ, ਇਹ ਥੱਲੋਂ ਚੱਲ ਪੂਗੀ।
ਠੰਡ ਝੱਲੇ।
ਹਾਂ, ਜੇ ਹੁਣ ਬਰੀਕ ਆਪਾਂ ਬਿਲਕੁਲ ਤਾਗਿਆਂ ਵਰਗੀ ਪਨੀਰੀ, ਹਾਂ ਦੇਖੋ ਜਿਵੇਂ ਕੋਈ ਇਹੋ ਜਿਹੀ ਤਾਗੇ ਵਰਗੀ ਲਾ ਦਿੰਦਾ, ਉਹਨੇ ਕਿਵੇਂ ਉਹ ਹੋਣਾ, ਗਰੋਥ ਹੀ ਠੰਡ ਨੇ ਉਹ ਰਗੜ ਦੇਣਾ ਉਹਨੂੰ,
ਹੂੰ। ਜਿਹੜੀ ਪਹਿਲੀ ਮਰੀ ਪਈ ਆ ਉਹ ਕੀ? ਹੂੰ ਹੂੰ। ਵੀ ਇਹਦੀ ਇਹ ਚਾਹੇ ਪਨੀਰੀ ਵੱਧ ਮਾਤਰਾ ਚ ਲੈ ਲੇ।
ਨਾ ਲੱਗੂਗੀ ਨਹੀਂ ਉਹ।
ਠੀਕ ਹੈ।
ਬਸ ਆ ਦੇਖੋ, ਬਣੀ ਹੋਈ ਹੋਵੇ, ਪਈ ਹੋਈ ਹੋਵੇ ਪਨੀਰੀ ਚੰਗੀ, ਕਿ ਚੰਗੇ ਉਸ ਦੀ ਪਾਈ ਹੋਈ ਹੋਵੇ।
ਹਾਂ, ਇਸ ਤਰ੍ਹਾਂ ਦੀ ਪਨੀਰੀ ਹੋਵੇ।
ਦੇਖੋ
ਠੀਕ ਹੈ, ਬਿਲਕੁਲ ਇਹਦੇ। ਹਾਂ।
ਇਹ ਜਿਹੇ ਹੁਣ ਇਹ ਨਰਸਰੀ ਨੂੰ ਲਾ ਦਿਓ, ਕਿਸੇ ਦਾ ਕੋਈ ਵਿਗੜਦਾ ਨਹੀਂ ਕੁਛ ਇਹਦਾ।
ਹੂੰ। ਇਹ ਪਹਿਲਾਂ ਹੀ ਹੈਲਦੀ ਆ ਬੂਟਾ।
ਅਤੇ ਟਾਈਮ ਵੀ ਤਕਰੀਬਨ ਇਹ 15 ਦਿਨ ਅਰਲੀ ਆਊਗੀ, ਗੇਤੀ ਆਊਗੀ, ਖਰਚੇ ਵੀ ਘੱਟ ਆਉਣਗੇ ਆਪਣਾ।
ਹੂੰ।
ਹੈਲਥੀ ਜਾਨ ਵਾਲੀ ਪਨੀਰੀ ਲਾਓ, ਮਾੜੀ ਪਨੀਰੀ ਨਾ ਲਾਓ।
ਜਿਹੜੀ ਠੀਕ ਹੈ।
ਅਤੇ ਦੇਖੋ ਪਨੀਰੀ ਤਾਂ ਵੀ ਹੈ, ਇੱਕ ਮਿੰਟ ਇਹ ਫੜੋ ਅਤੇ ਉਦੋਂ ਬਾਅਦ ਆਹ ਫੜੋ।
ਹੂੰ। ਪਨੀਰੀ। ਹੂੰ। ਹਾਂ, ਪਨੀਰੀ ਪਨੀਰੀ ਦਾ ਫਰਕ ਹੈ ਦੇਖੋ
ਹਾਂ, ਹੈਲਥੀ ਲਾਓ, ਪੂਰੀ ਜਾਨ ਵਾਲੀ, ਜਿੰਨੀ ਠੰਡ ਹੈ।
ਜੀ।
ਉਦੋਂ ਬਾਅਦ ਜਦੋਂ ਮਾਰਚ ਦਾ ਮਹੀਨਾ ਆ ਜਾਂਦਾ, ਉਦੋਂ ਜਿੰਨੀ ਆਪਾਂ ਜਿਹੋ ਜਿਹੀ ਮਰਜ਼ੀ ਲੱਗਦੀ, ਉਦੋਂ ਕੋਈ ਦਿੱਕਤ ਨਹੀਂ।
ਹੂੰ। ਜੀ।
ਜੇ ਜਿਹੜਾ ਜਨਵਰੀ ਦੇ ਵਿੱਚ ਲੱਗਣੀ ਹੈ, 15 ਫਰਵਰੀ ਤੱਕ ਪੂਰੀ ਹੈਲਥੀ ਅਤੇ ਜਾਨ ਵਾਲੀ ਪਨੀਰੀ ਲੱਗੇ।
ਹਾਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਠੰਡ ਤੇ ਕੋਰੇ ਦੇ।
ਹਾਂ, ਇਹ ਧਿਆਨ ਰੱਖਣ ਵਾਲੀ ਗੱਲ ਆ, ਹਰ ਇੱਕ ਜ਼ਿਮੀਂਦਾਰ ਨੂੰ ਆਪਣੀ ਇਹੀ ਗੁੰਜਾਇਸ਼ ਆ, ਚਾਹੇ ਆਪਣੀ ਘਰ ਦੀ ਨਰਸਰੀ ਲਾਉਂਦਾ ਕੋਈ, ਚਾਹੇ ਜਿੱਥੋਂ ਹੀ ਮਰਜ਼ੀ ਲਾਉਂਦਾ, ਪੂਰੀ ਹੈਲਥੀ ਲਾਓ, ਜੇ ਮਾੜੀ ਹੈ ਫਿਰ ਨਾ ਲਾਓ।
ਹੂੰ। ਤੇ ਮਿਰਚ ਕਿੰਨੇ ਕੁ ਦੀ ਹੋ ਜਾਂਦੀ ਹੈ ਜੀ ਕਿੱਲੇ ਚੋਂ ਆਈਡੀਆ?
ਮਿਰਚ ਕਰਨ ਦੇ ਉਸ 'ਤੇ ਹੈ ਬੰਦਾ, ਉਹਦੀ ਜ਼ਮੀਨ ਕਿੰਨੀ ਕੁ ਮਿਰਚ ਨੂੰ ਲਾਈ ਹੋਈ ਆ, ਸਾਥ ਦੇ ਰਹੀ ਹੈ, ਅਤੇ ਆਪ ਉਹ ਕਿੰਨਾ ਕੁ ਵਧੀਆ ਖੇਤੀ ਦੀ ਮਿਰਚ ਦੀ 'ਚ ਆਪ ਅਪਣਾ ਰਿਹਾ, ਕਿੱਥੇ ਵੇਚ ਰਿਹਾ, ਉਹ ਕਿਵੇਂ ਮੰਡੀਕਰਨ ਕਰ ਰਿਹਾ।
ਮੋਟਾ ਜਿਹਾ ਹਿਸਾਬ, ਬਾਕੀ ਰੇਟ ਤੇ ਵੀ ਆ ਮੰਨਦੀ ਹੈ। ਹੂੰ।
ਸਭ ਤੋਂ ਵੱਧ ਪੈਸੇ ਤਾਂ ਇਹਦੇ ਮੰਡੀਕਰਨ ਨਾਲ ਕਮਾਏ ਜਾਂਦੇ ਆ।
ਠੀਕ ਹੈ ਜੀ।
ਝਾੜ ਦਾ ਵਿਸ਼ਾ ਤਾਂ ਇੱਕ ਵੱਖਰਾ ਹੈ, ਅਤੇ ਜਿਹੜਾ ਵਿਸ਼ਾ ਇਹਦੇ ਵਿੱਚ ਮੰਡੀਕਰਨ ਦਾ, ਉਹਦੇ ਨਾਲ ਜੇ ਹੁਣ ਇਹਦਾ ਰੇਟ ਤੇਜ਼ ਆ ਜੇ, ਕਿਤੇ ਹਰੀ ਮਿਰਚ ਵਿਕਣ ਲੱਗ ਜੇ, ਇਹ ਤਕਰੀਬਨ 4-5 ਲੱਖ ਰੁਪਏ 'ਤੇ ਵੀ ਚਲੀ ਜਾਂਦੀ ਹੈ।
ਹੂੰ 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 ਹੂੰ
ਜੇ ਕਈ ਵਾਰੀ ਇਹਤੇ ਮੰਦਾ ਪੈ ਜੇ, ਆਪਾਂ ਨੂੰ ਲਾਲ ਕਰਨੀ ਪੈ ਜੇ, ਕਈ ਵਾਰੀ ਲਾਲ ਵੀ ਨਹੀਂ ਵਿਕਦੀ, ਫਿਰ ਆਪਾਂ ਇਹਨੂੰ ਸੁਕਾ ਕੇ ਡਰਾਈ ਕਰਕੇ ਰੱਖ ਲੈਂਦੇ ਹਾਂ, ਫਿਰ ਵੀ ਇਹ 1.5 ਲੱਖ ਰੁਪਏ ਤੋਂ ਤਕਰੀਬਨ ਪਲੱਸ ਚਲੀ ਜਾਂਦੀ ਹੈ, ਥੱਲੇ ਨਹੀਂ ਜਾਂਦੀ ਹੈਗੀ ਮਿਰਚ ਦੀ ਖੇਤੀਬਾੜੀ।
ਹੂੰ ਹੂੰ। ਡਿੱਗਦੀ ਨਹੀਂ। ਹੂੰ। ਠੀਕ ਹੈ। ਵੀ ਜੇ ਬੰਦਾ ਮਿਹਨਤ ਕਰਦਾ ਤਾਂ ਇਹ ਡੁੱਬਣ ਵਾਲੀ ਖੇਤੀ ਤਾਂ ਨਹੀਂ ਹੈਗੀ?
ਨਹੀਂ, ਮਿਰਚ ਤਾਂ ਜਿਹੜੀ ਬੰਦੇ ਖੇਤੀ ਕਰਦੇ ਨੇ ਵਧੀਆ, ਉਹਦੇ ਨਾਲ ਤਾਂ ਕਾਹਨੂੰ ਡੁੱਬਣਾ ਹੀ ਬਹੁਤ ਵਧੀਆ।
ਰਿਕਵਰੀ ਤਾਂ ਕਰਦੇ। ਹੂੰ
ਬਾਕੀ ਦੇਖੋ, ਕੋਈ ਬੰਦੇ ਨੂੰ ਕੋਈ ਸਮੱਸਿਆ ਆ ਗਈ, ਕੋਈ ਇਹਨੂੰ ਬਿਮਾਰੀ ਜਿਵੇਂ ਥਰਿਪ ਆ ਜਾਂਦੀ ਹੈ, ਉਹੋ ਜਿਹਾ ਬੰਦੇ ਤੋਂ ਨਾ ਕੰਟਰੋਲ ਹੋਇਆ, ਕੋਈ ਇਹੋ ਜਿਹਾ ਦਿੱਕਤ ਆ ਗਈ, ਵੱਖਰੀ ਗੱਲ ਹੈ।
ਹੂੰ ਹੂੰ।
ਪਰ ਮਿਰਚ ਦੀ ਖੇਤੀ ਤਾਂ ਬਹੁਤ ਵਧੀਆ ਜੇ ਬੰਦਾ ਕਰੇ, ਪਰ ਅੱਜ ਕੱਲ੍ਹ ਮੁੰਡੇ ਨਹੀਂ ਔਖਾ ਹੋਣਾ ਚਾਹੁੰਦੇ ਥੋੜ੍ਹਾ ਜਿਹਾ।
ਆਪਣੇ ਕੋਲੇ ਕਿਹੜੀਆਂ ਕਿਹੜੀਆਂ ਕਿਸਮਾਂ ਨੇ ਜੀ ਮਿਰਚ ਦੀਆਂ?
ਆਪਣੇ ਕੋਲ ਸਾਰੇ ਹਾਈਬ੍ਰਿਡ ਨੇ ਮਿਰਚਾਂ ਦੇ ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ ਜੀ, ਜਿਵੇਂ BNR ਦੇ ਅਤੇ ਅੰਮ੍ਰਿਤਸਰੀ ਮਿਰਚ ਆ ਗਈ, CH27 ਆ ਗਈ, ਸਹਿਵਾ ਆ ਗਈ, ਜਨਰੇਟਰ ਦੀਆਂ ਆ ਗਈਆਂ।
ਪਨੀਰੀ। ਹੂੰ। ਤੇ ਇੱਕ ਥੋੜ੍ਹਾ ਜਿਹਾ ਬਸ ਵੀਡੀਓ ਦੇ ਅਖੀਰ ਦੇ ਵਿੱਚ ਆਪਣਾ ਗਾਜਰ ਦਾ ਦੱਸ ਤੂੰ ਕਿਵੇਂ ਰਹਿੰਦਾ ਤਜਰਬਾ,
ਗਾਜਰ ਤਾਂ ਬਹੁਤ ਵਧੀਆ ਆਪਾਂ ਅਪਣਾ ਰਹੇ ਹੁਣ 2 ਸਾਲ ਹੋ ਗਏ ਗਾਜਰ ਦੇ ਵਿੱਚ ਬਾਈ ਜੀ ਪੂਰੇ ਕਾਮਯਾਬ ਆ। ਜੇ ਕਿਸੇ ਵੀਰ ਨੂੰ ਸਾਡੇ ਨੇੜੇ ਕੋਈ ਗਾਜਰ ਚਾਹੀਦੀ ਆ ਜਾਂ ਸਲਾਹ ਚਾਹੀਦੀ ਆ, ਸਾਤੋਂ ਜਦੋਂ ਮਰਜ਼ੀ ਆ ਕੇ ਲੈ ਲੇ।
ਕੋਈ ਸਲਾਹ ਲੈ। ਹੂੰ
ਬੀਜ ਵੀ ਸਾਡੇ ਕੋਲ ਹੁੰਦਾ ਜੇ ਉਹਦਾ ਉਹ ਟਾਈਮ 'ਤੇ ਵਰਤਣਾ ਹੋਵੇ।
ਹੂੰ।
ਬਹੁਤ ਵਧੀਆ ਕੁਆਲਿਟੀ ਸਾਡੀ ਗਾਜਰ ਦੀ, ਜਿਹੜਾ ਬੰਦੇ ਨੇ ਦੇਖੀ ਆ ਗਾਜਰ, ਉਹ ਇੱਕ ਤਾਂ ਆਪਣੀ ਗਾਜਰ ਦੇ ਵਿੱਚ ਉਹ ਨਹੀਂ ਹੈਗਾ, ਨਰੜਾ ਨਹੀਂ ਹੈਗਾ, ਉਹ ਬਿਲਕੁਲ ਇਹ ਚੀਜ਼ ਨੂੰ ਹਰ ਇੱਕ ਪਸੰਦ ਕਰਦਾ।
ਮੰਨਦਾ। ਠੀਕ ਹੈ। ਇਸ
ਅਗਲਾ ਕਹਿੰਦਾ ਨਰੜਾ ਨਹੀਂ ਹੈਗਾ, ਮਿੱਠੀ ਬਹੁਤ ਆ ਗਾਜਰ, ਸਾਈਜ਼ ਬਹੁਤ ਲੰਮਾ, ਫੁੱਟ ਦੇ ਨੇੜੇ ਸਾਈਜ਼ ਚਲਾ ਜਾਂਦਾ ਆਪਣੀ ਗਾਜਰ ਦਾ।
ਹੂੰ ਹੂੰ। ਹਾਂਜੀ। ਤੇ ਹੁਣ ਆਪਾਂ ਕਦੋਂ ਪੱਟਾਂਗੇ ਜੀ ਗਾਜਰ?
ਗਾਜਰ ਆਪਾਂ ਸ਼ੁਰੂ ਕਰਾਂਗੇ ਜੀ 25 ਜਨਵਰੀ ਨੂੰ। ਜੇ ਕਿਸੇ ਵੀਰ ਨੂੰ ਮੱਝਾਂ ਵਾਸਤੇ ਚਾਹੀਦੀ ਆ, ਉਹ ਵੀ ਸਾਡੇ ਕੋਲ ਬਹੁਤ ਨਿਕਲਦੀ ਆ।
ਹੂੰ
ਅਸੀਂ 200 ਕੁਇੰਟਲ ਮਾਲ ਰੋਜ਼ ਲੋਡ ਕਰਦੇ ਹਾਂ।
ਹੂੰ।
ਜੋ 200 ਕੁਇੰਟਲ ਮਾਲ ਪੱਟਦੇ, ਉਹਦੇ ਵਿੱਚੋਂ ਚੂਰਾ ਵੀ ਨਿਕਲਦਾ, 15-20 ਕੁਇੰਟਲ ਗਾਜਰ ਦੂਈ ਨਿਕਲ ਜਾਂਦੇ ਆ।
ਠੀਕ ਹੈ। ਹੂੰ
ਮੱਝਾਂ ਵਾਸਤੇ ਲੋਕਾਂ ਨੂੰ ਚਾਹੀਦੀ ਹੁੰਦੀ ਹੈ, ਉਹ ਵੀ ਲਿਜਾ ਸਕਦੇ ਨੇ, ਆਪਣੇ ਕੋਲ ਵਾਹਵਾ ਨਿਕਲਦਾ ਮਾਲ ਜੀ।
ਹੂੰ।
ਅਤੇ ਕੋਈ ਜਾਣਕਾਰੀ ਚਾਹੀਦੀ ਆ ਗਾਜਰ ਵਾਸਤੇ ਜਾਂ ਕੋਈ ਮਿਰਚ ਵਾਸਤੇ, ਕੋਈ ਵੀ ਬੰਦਾ ਆਪਣੇ ਕੋਲ ਫਾਰਮ 'ਤੇ ਆ ਕੇ ਲੈ ਸਕਦਾ ਸਲਾਹ।
ਜੀ।
ਅਤੇ ਵਧੀਆ ਅੱਜ ਕੱਲ੍ਹ ਜਿਹੜੇ ਮੁੰਡੇ ਬਾਹਰ ਚਲੇ ਗਏ ਵੱਖਰੀ ਗੱਲ, ਜਿਹੜੇ ਉਰੇ ਨੇ ਉਹ ਮਿਹਨਤ ਕਰਨ, ਬਹੁਤ ਕਮਾਈ ਉਰੇ ਵੀ ਵਧੀਆ ਆਪਣੀ ਵਧੀਆ।
ਹੂੰ।
ਉਹਦੇ ਨਾਲ ਇਹ ਨਾ ਦਿਲ ਨਾ ਸੱਟਣ, ਇਹ ਨਾ ਸੋਚਿਆ ਅਗਲਾ ਫਲਾਣਾ ਬਹੁਤ ਕੁਛ ਕਰ ਰਿਹਾ ਯਾਰ, ਮੈਂ ਕਿਉਂ ਨਹੀਂ ਕਰ ਰਿਹਾ। ਤੁਸੀਂ ਵੀ ਉਹਦੇ ਬਰਾਬਰ ਜਾ ਸਕਦੇ ਹੋ ਜੇ ਥੋੜ੍ਹਾ ਜਿਹਾ ਮਿਹਨਤ ਕਰੋ।
ਮਿਹਨਤ ਕਰੋ।
ਕੋਈ ਮਿਹਨਤ ਕਰਨੀ ਮਾੜੀ ਗੱਲ ਨਹੀਂ, ਮਿਹਨਤ ਕਰਨੀ ਚਾਹੀਦੀ ਹੈ।
ਹੂੰ
ਦੇਖੋ ਸਾਡੀ ਉਮਰ ਕਿੱਥੇ ਚਲੀ ਗਈ, ਅਸੀਂ ਫਿਰ ਵੀ ਇਹ ਕਹਿੰਦੇ ਯਾਰ ਵਿਹਲਾ ਰਹਿ ਕੇ ਖੁਸ਼ ਨਹੀਂ ਮਿਹਨਤ ਕਰਨ ਦੇ, ਫਿਰ ਵੀ ਉੱਧਰ ਨੂੰ ਜਾਂਦੇ ਹਾਂ, ਨਸ਼ਾ ਆਉਂਦਾ ਕੰਮ ਕਰਨ ਦਾ।
ਹੂੰ। ਨਾ ਸਪਰੇਆਂ। ਹੂੰ।
ਅਤੇ ਜਦੋਂ ਆਪਣਾ ਕੰਮ ਕਰਦੇ ਹਾਂ, ਫਸਲ ਵਧੀਆ ਹੁੰਦੀ ਹੈ, ਹੋਰ ਜੀਅ ਲੱਗਦਾ।
ਬਿਲਕੁਲ ਜੀ।
ਹੁਣ ਸਾਡੇ ਕੋਲ ਦੇਖੋ ਕਿੰਨੇ ਮਜ਼ਦੂਰ ਕੰਮ ਕਰਦੇ ਨੇ, 60-65 ਮਜ਼ਦੂਰ ਨੇ ਜਿਹੜੇ ਸਾਡੇ ਕੋਲ ਚੱਲਦੇ ਨੇ, ਉਹ ਵਿਚਾਰੇ ਖੁਸ਼ ਨੇ, ਮੇਲੇ ਲੱਗਿਆ ਰਹਿੰਦਾ ਰੋਜ਼।
ਨਾਲੇ ਉਹਨਾਂ ਨੂੰ ਕੰਮ 'ਤੇ ਲਾ ਰੱਖਿਆ। ਹੂੰ ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਜੇ ਕਿਸੇ ਨੇ ਪਨੀਰੀ ਲੈਣੀ ਆ, ਮਿਰਚ ਦੀ ਹੋ ਗਈ, ਪਿਆਜ਼ ਦੀ ਹੋ ਗਈ।
ਹਾਂ, ਮਿਰਚ ਦੀ ਪਨੀਰੀ ਹੁਣ ਆਪਣੇ ਕੋਲ ਤਿਆਰ ਹੈ।
ਹੂੰ
ਜਿਹੜੇ ਬੰਦੇ ਬਹੁਤ ਅਗੇਤੀ ਮਿਰਚ ਲਾਉਂਦੇ ਆ ਆਹ ਦਿਨਾਂ ਦੇ ਵਿੱਚ ਲੋਹੜੀ ਦੇ ਨੇੜੇ, ਉਹ ਆਹ ਟਾਈਮ ਦੀਆਂ ਨਰਸਰੀਆਂ ਹੁਣ ਆਪਣੇ ਕੋਲ ਬਹੁਤ ਵਧੀਆ ਤਿਆਰ ਨੇ।
ਹੂੰ
ਪਿਆਜ਼ ਦੀ ਨਰਸਰੀ ਵੀ ਤਿਆਰ ਆ, ਜਿਹਨੂੰ ਵੀ ਚਾਹੀਦੀ ਹੈ।
ਹੂੰ।
ਅਤੇ ਬਾਈ ਜੀ ਜਿਹੜਾ ਵੀ ਕੋਈ ਆਪਣੇ ਨਾਲ ਸਹਿ ਰੱਖਣ ਵਾਲੇ ਨੇ, ਪ੍ਰੇਮ ਰੱਖਣ ਵਾਲੇ ਨੇ, ਆਪਣੇ ਕੋਲ ਜਦੋਂ ਮਰਜ਼ੀ ਆ ਕੇ ਲੈਣ।
ਧੰਨਵਾਦ ਜੀ।
ਬਾਕੀ ਇਹ ਪਨੀਰੀਆਂ ਹੋਰ ਵੀ ਬੰਦੇ ਬਹੁਤ ਤਿਆਰ ਕਰਦੇ ਆ, ਪਰ ਦੇਖ ਕੇ ਵਧੀਆ ਜਿੱਥੋਂ ਵੀ ਆਪਾਂ ਨੂੰ ਚੰਗੀਆਂ ਕੁਆਲਿਟੀਆਂ ਮਿਲਦੀਆਂ ਨੇ, ਲੈ ਕੇ ਲੈ ਲੈਣੀ ਚਾਹੀਦੀਆਂ ਨੇ।
ਹੂੰ ਹੂੰ।
ਕੋਈ ਇਹ ਨਹੀਂ ਹੈ ਆਪਾਂ ਬਹੁਤ ਦੂਰ ਭੱਜਣ ਨੱਠਣ ਦੀ, ਪਰ ਇਹ ਦੇਖੋ ਆਪਾਂ ਨੂੰ ਜਿਹੜਾ ਸਹੀ ਦੇ ਸਕਦਾ ਉੱਥੋਂ ਲਓ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ, thank you.
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।